ਇਹ ਆਮ ਆਦਮੀ ਪਾਰਟੀ ਦੀ ਹਨੇਰੀ ਆ। ਜਿੱਥੇ ਜਾਂਦੇ ਆ, ਲੋਕ ਇਹੀ ਉਹ ਕਹਿੰਦੇ ਆ।
ਚੋਰਾਂ ਦਾ, ਓਏ ਟਰਾਲੀ ਚੋਰਾਂ ਦਾ ਸਾਥ ਨਾ ਦਿਓ। ਆ ਜਿਹੜੇ ਡਰਾਮੇ ਕਰਦੇ ਸਕੂਲਾਂ 'ਚ, ਇਹਨਾਂ ਦਾ ਸਾਥ ਨਾ ਦਿਓ। ਕੁਛ ਨਹੀਂ ਦੇਣਾ ਇਹਨਾਂ ਨੇ ਤੁਹਾਨੂੰ, ਸਭ ਗੱਲਾਂ ਦੇ ਗੁੱਲ ਕਰਾ ਨਾ।
ਚਾਅ ਸੀਗਾ ਜਦੋਂ ਸਰਕਾਰ ਆਈ ਸੀ ਵੀ ਆ?
ਉਦੋਂ ਤਾਂ ਭਰਾਵਾ ਅਸੀਂ ਤਾਂ ਨੀਕਰਾਂ ਤੇ ਵੀ ਇਹਨਾਂ ਦੇ ਝੰਡੇ ਲਾ ਲਏ ਸੀ। ਤਾਂ ਜੀ ਕਰਦਾ ਸਾਹਮਣੇ ਮਿਲ ਜਾਣ ਤਾਂ ਰੋੜੇ ਮਾਰ ਕੇ।
ਰਾਹ ਨਹੀਂ ਜਿੱਦੀ ਆਮ ਪਾਰਟੀ।
ਅੱਛਾ ਜੀ, ਆਮ ਪਾਰਟੀ ਤੋਂ ਕਾਹਤੋਂ ਇੰਨਾ ਨਾਰਾਜ਼ ਆ ਬਾਪੂ?
ਉਹ ਇਹਨਾਂ ਨਾਰਾਜ਼, ਇਹਨਾਂ ਨੇ ਕੋਈ ਦਿੱਤਾ ਹੀ ਨਹੀਂ ਗਾ ਗਰੀਬਾਂ ਨੂੰ।
ਹਜ਼ਾਰ ਰੁਪਏ ਇਹਨਾਂ ਨੇ ਕਿਹਾ ਸੀ ਵੀ ਔਰਤਾਂ ਨੂੰ ਦਿਆ ਕਰਾਂਗੇ ਮਹੀਨੇ। ਅਸਾਂ ਹਲੇ ਉਹ ਸਾਡਾ ਵਿੱਚ ਹੀ ਰਹਿ ਗਿਆ। ਤਿੰਨ ਸਾਲ ਹੋ ਗਏ, ਦੱਸੋ ਕਿਹਨੂੰ ਦਿੱਤੀ ਹੈ ਦੁੱਕੀ ਤੁਸੀਂ? ਜਾਣੀ ਕੁਛ ਨਹੀਂ, ਕੱਲੇ ਲਾਰਿਆਂ ਨਾਲ। ਹੁਣ ਐ ਭਾਲਦੇ ਵੀ ਖਣੀ ਗਾਹਾਂ ਸਤਾਈ ਚ ਵੋਟਾਂ ਲੈ ਲਾਂਗੇ। ਸਤਾਈ ਚ ਵੋਟਾਂ ਬਾਟਾਂ ਨਹੀਂ ਮਿਲਦੀਆਂ, ਹੁਣ ਤਾਂ ਛਿੱਤਰਾਂ ਦੇ ਹਾਰ ਹੀ ਮਿਲਣਗੇ।
ਭਾਈ, ਹੁਣ ਮੈਨੂੰ ਤਾਂ ਐ ਲੱਗਦਾ ਵੀ ਜੇ ਕਿਤੇ ਬਾਈ ਸਾਨੂੰ ਕੁੱਤੀ ਸੂਪੇ ਤੇ ਤੁਸੀਂ ਕੁੱਤੀ ਨੂੰ ਰੋਟੀ ਪਾਉਣ ਤੇ ਤੁਸੀਂ ਤਾਂ ਕੁੱਤੀ ਦੇ ਕਤੂਰੇ ਤੇ ਵੀ ਫੋਟੋਆਂ ਲਵਾ ਲਓ। ਤੁਹਾਡਾ ਹੱਥ ਉਹਨਾਂ ਨਾਲ ਵੀ ਮਾੜਾ ਕਰਦੇ ਨਾਲ ਤਾਂ ਭਗਵੰਤ ਮਾਨ ਕਹਿੰਦਾ ਸੀ ਵੀ ਰੰਗ ਮਾਰਨ ਨਾਲ ਸਕੂਲਾਂ ਦਾ ਪ੍ਰਬੰਧ ਨਹੀਂ ਵਧੀਆ ਬਣਦਾ। ਹੁਣ ਮੈਨੂੰ ਐਂ ਦੱਸ ਦਿਓ ਵੀ ਤੁਸੀਂ ਇਹੋ ਜਿਹਾ ਅਲਾਦੀਨ ਦਾ ਚਿਰਾਗ ਕਿਹੜਾ ਕਿ ਜਿਹੜੀ ਤੁਸੀਂ ਸਿੱਖਿਆ ਕ੍ਰਾਂਤੀ ਲਿਆਤੀ, ਵਾਸ਼ਰੂਮ ਦਾ ਉਦਘਾਟਨ ਕਰਨਾ, ਉਹ ਉਹ ਵੀ ਮੁਰੰਮਤ ਦਾ।